ਸਵਾਗਤ ਕਰਦੇ ਹਾਂ ਕਿਸਾਨ ਵੀਰੋ ਤੁਹਾਡਾ ਸਿੱਧੂ ਡੈਰੀ ਫਾਰਮ ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਲਹੌਂਦੀ, ਜ਼ਿਲ੍ਹਾ ਮੋਗਾ ਤੋਂ ਬਣਾ ਰਹੇ ਹਾਂ। ਆਪਣੇ ਕੋਲ ਇੱਕ ਕ੍ਰੋਸ ਦੀ ਵੱਛੀ ਆਈ ਹੈ ਜੀ, ਦੂਜੇ ਸੂਏ ਵੱਛੀ ਨੇ ਸੂਣਾ ਗਾ। ਲੇਵਾ ਕੁਆਲਿਟੀ ਤੁਹਾਡੇ ਸਾਹਮਣੇ ਆ, ਐਨ ਫੱਟੀ ਵਾਲਾ ਲੇਵਾ ਬਣਾਈ ਬੈਠੀ ਹੈ, ਛੋਟੇ ਮੂੰਹ ਦੀ ਵੱਛੀ ਹੈ, ਕੱਦ ਕਾਠ ਪੂਰਾ ਫੁੱਲ ਵੱਡਾ ਗਾ। ਬਾਕੀ ਬੇਲ ਤੁਹਾਨੂੰ ਸਾਹਮਣੇ ਰਹੀ ਹੈ, ਪਿੱਠ ਪੁੜੇ ਦੀ ਚੌੜੀ ਦੇਖ ਲੰਮੀ ਆ ਪੂਰੀ। ਬਾਕੀ ਗਾਂ ਠੰਡੀ ਸੀਲ ਆ। ਜੇ ਕਿਸੇ ਬਾਈ ਨੇ ਲੈਣੀ ਆ, ਆਪਾਂ ਨੰਬਰ ਬਾਈਆਂ ਦਾ ਸਕਰੀਨ ਤੇ ਪਾਵਾਂਗੇ, ਬਾਈਆਂ ਨਾਲ ਗੱਲ ਕਰਕੇ ਤੁਸੀਂ ਵਹਿੜ ਖਰੀਦ ਸਕਦੇ ਹੋ। ਤੇ ਬਾਕੀ ਥਣ ਲੇਵੇ ਦੀ ਇੰਨੀ ਜ਼ਿਆਦਾ ਚੰਗੀ ਹੈ, ਤੁਸੀਂ ਸਾਹਮਣੇ ਦੇਖ ਹੀ ਰਹੇ ਹੋ, ਕੱਲਾ ਕੱਲਾ ਬਿਖਰਮਾ ਥਣ, ਐ ਫੱਟੀ ਨੂੰ ਲੇਵਾ ਸਿੱਧਾ ਬਣਾਈ ਬੈਠੀ ਆ। ਦੁੱਧ ਕੱਢ ਦੂ ਚੰਗਾ ਵੀਹ ਲੀਟਰ ਮੌਜ ਨਾਲ ਪਲੱਸ ਹੀ ਕੱਢ ਦੂਗੀ ਤੁਹਾਡੀ ਸੇਵਾ ਤੇ। ਬਾਕੀ ਰੇਟ ਬਾਈ ਫੋਨ ਤੇ ਹੀ ਕਰਨਗੇ। ਐਡਰੈਸ ਆਪਾਂ ਦੁਬਾਰੇ ਫੇਰ ਦੱਸਦੇ ਹਾਂ, ਪਿੰਡ ਲਹੌਂਦੀ, ਜ਼ਿਲ੍ਹਾ ਮੋਗਾ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਜੁੜੇ ਰਹੋ ਸਿੱਧੂ ਡੈਰੀ ਫਾਰਮ ਤੇ। ਬਾਕੀ ਆਪਣਾ ਪੇਜ ਇੰਸਟਾਗ੍ਰਾਮ ਤੇ YouTube ਤੇ ਵੀ ਸਿੱਧੂ ਡੈਰੀ ਫਾਰਮ ਦੇ ਨਾਂ ਤੇ ਚੱਲਦਾ ਗਾ, ਉਹਦੇ ਤੇ ਵੀ ਆਪਾਂ ਪਸ਼ੂਆਂ ਦੀਆਂ ਵੀਡੀਓ ਪਾਉਣੇ ਜਾਂ ਹੋਰ ਕੋਈ ਵੀਡੀਓ ਪਾਉਣੇ ਆ ਤਾਂ।